ਬਹੁਤ ਸਾਰੇ ਪਖੰਡੀ ਗੱਦੀਆਂ ਲਾ ਕੇ ਬੈਠੇ ਹਨ। ਸਾਰੀ ਜ਼ਿੰਦਗੀ ਇੱਕ ਪਖੰਡ ਕਰਦਾ ਰਿਹਾ, ਲੋਕ ਉਹਨੂੰ ਪੂਜਦੇ ਰਹੇ ਤੇ ਉਸ ਪਖੰਡੀ ਨੇ ਅਗਾਂਹ ਅਗਲਾ ਪਖੰਡੀ ਬਣਾ ਦਿੱਤਾ। ਅਗਲੇ ਨੂੰ ਟੋਪੀ ਦੇ ਦਿੱਤੀ, ਜ਼ਿੰਮੇਵਾਰੀ ਦੇ ਦਿੱਤੀ। ਕੁਲਹਾ ਦਿੰਦੇ ਬਾਵਲੇ, ਤੇ ਕਹਿਣ ਲੱਗੇ ਉਹ ਪਾਗਲ ਹਨ ਜਿਹਨੇ ਦੂਜੇ ਨੂੰ ਫਿਰ ਅੱਗੇ ਪਖੰਡੀ ਨੂੰ ਥਾਪ ਦਿੱਤਾ, ਤੇ ਉਹ ਜਿਹੜਾ ਪਖੰਡੀ ਜਿਹਨੂੰ ਥਾਪਿਆ ਗਿਆ ਹੈ ਉਹ ਵੀ ਕਿੱਡਾ ਬੇਸ਼ਰਮ ਹੈ। ਦੇਖੋ ਸ਼ਬਦ ਜਿਹੜੇ ਹਨ ਇਹ ਇੱਦਾਂ ਹੀ ਵਰਤੇ ਹਨ ਜਿੱਦਾਂ ਅਸੀਂ ਬੋਲ ਰਹੇ ਹਾਂ, ਕਿਉਂਕਿ ਜਿਹੜਾ, ਜਿਹੜਾ ਨਿਲੱਜ ਸ਼ਬਦ ਵਰਤਿਆ ਹੈ ਗੁਰੂ ਨਾਨਕ ਦੇਵ ਜੀ ਨੇ, ਕੁਲਹਾ ਦੇ ਦੇ ਬਾਵਲੇ ਲੈਂਦੇ ਵੱਡੇ ਨਿਲੱਜ। ਨਿਲੱਜ ਦਾ ਮਤਲਬ ਹੁੰਦਾ ਬੇਸ਼ਰਮ, ਜਿਹਦੀ ਕੋਈ ਇੱਜ਼ਤ ਨਹੀਂ ਹੈ, ਕੋਈ ਲਾਜ ਨਹੀਂ ਹੈ ਜਿਹਦੀ ਸੰਸਾਰ ਦੇ ਵਿੱਚ। ਕਹਿੰਦੇ ਇੱਕ ਪਖੰਡੀ ਨੇ ਪਹਿਲਾਂ ਆਪ ਪਖੰਡ ਪਸਾਰਿਆ ਤੇ ਮੁੜ ਕੇ ਅਗਲਾ ਪਖੰਡੀ ਬਣਾ ਦਿੱਤਾ ਕਿ ਤੂੰ ਹੁਣ ਤੂੰ ਸੰਸਾਰ ਨੂੰ ਲੁੱਟ, ਗਲਤ ਰਸਤੇ ਤੇ ਪਾ। ਤੇ ਹੁਣ ਅਗਲਾ ਜਿਹੜਾ ਹੈ ਉਹ ਬਹਿ ਗਿਆ। ਕੁਲਹਾ ਦੇ ਦੇ ਬਾਵਲੇ ਲੈਂਦੇ ਵੱਡੇ ਨਿਲੱਜ। ਹੁਣ ਅਗਲਾ ਨਵਾਂ ਆ ਗਿਆ, ਇੱਕ ਚਲਿਆ ਗਿਆ ਤੇ ਨਵਾਂ ਬਹਿ ਗਿਆ। ਤੇ ਬਚਨ ਅੱਗੇ ਫਿਰ ਜਿਹੜੀ ਉਦਾਹਰਨ ਦਿੱਤੀ ਹੈ, ਉਦਾਹਰਨ ਬੜੀ ਕਮਾਲ ਦੀ ਧੰਨ ਗੁਰੂ ਨਾਨਕ ਦੇਵ ਜੀ ਨੇ ਦਿੱਤੀ। ਕਹਿਣ ਲੱਗੇ ਚੂਹਾ ਖੱਡ ਨਾ ਮਾਵਈ ਤਿੱਕਲ ਬੰਨੈ ਛੱਜ। ਇਹ ਜਿਹੜੀ ਜ਼ਿੰਮੇਵਾਰੀ ਹੈ, ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਇਹ ਜ਼ਿੰਮੇਵਾਰੀ ਇੱਦਾਂ ਹੈ ਜਿੱਦਾਂ ਆਪਾਂ ਕਹਿ ਦਿੰਦੇ ਨੇ ਕਈ ਵਾਰੀ ਚੂਹੇ ਨੇ ਛੱਜ ਬੰਨ੍ਹ ਲਿਆ। ਆਹ ਤੁਸੀਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਹੋ, ਇੱਕ ਕਹਾਵਤ ਹੈ ਕਿ ਚੂਹੇ ਨੇ ਛੱਜ ਬੰਨ੍ਹ ਲਿਆ, ਉਹ ਛੱਜ ਜਿਹੜਾ ਉਹਦੀ ਮੌਤ ਦਾ ਕਾਰਨ ਬਣ ਗਿਆ। ਉਹ ਕਹਾਵਤ ਇੱਦਾਂ ਹੈ ਕਿ ਹੁਣ ਉਹ ਜਾਨਵਰ ਜਿਹੜੇ ਜੰਗਲ ਦੇ ਸਨ, ਉਹਨਾਂ ਨੂੰ ਚੂਹਾ ਆਖਿਆ ਕਰੇ ਕਿ ਭਾਈ ਮੈਨੂੰ ਲੰਬੜਦਾਰ ਬਣਾ ਦਿਓ, ਮੈਨੂੰ ਜ਼ਿੰਮੇਵਾਰੀ ਦਿਓ। ਉਹਨਾਂ ਸਾਰਿਆਂ ਨੇ ਰਲ ਕੇ ਕਹਿਣ ਲੱਗੇ ਜਿਹੜਾ ਜ਼ਿੰਮੇਵਾਰ ਹੋਏਗਾ ਉਹਦੀ ਇੱਕ ਨਿਸ਼ਾਨੀ ਵੀ ਹੋਏਗੀ। ਨਿਸ਼ਾਨੀ ਕੀ ਹੈ ਕਿ ਉਹਨੂੰ ਛੱਜ ਬੰਨ੍ਹਣਾ ਪਏਗਾ। ਚੂਹੇ ਨੂੰ ਇਸ ਗੱਲ ਦੀ ਬੜੀ ਹੈ ਕਿ ਜੇ ਕਿਤੇ ਮੈਂ ਲੰਬੜਦਾਰ ਬਣ ਜਾਵਾਂ ਤੇ ਟੌਰ ਬੜੀ ਬਣ ਜਾਏਗੀ, ਸਾਰੇ ਪਾਸੇ ਮੇਰੀ ਜੈ ਜੈਕਾਰ ਹੋਏਗੀ। ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਉਹਦਾ ਖੁਸ਼ੀ ਤਾਂ ਹੁੰਦੀ ਹੈ ਜਦੋਂ ਕੋਈ ਮਿਲ ਜਾਵੇ। ਹੁਣ ਉਹਨਾਂ ਨੇ ਆਖਿਆ, ਕਹਿਣ ਲੱਗੇ ਸੱਜਣਾ ਜੇ ਤੇਰੇ ਸ਼ੌਂਕ ਹੀ ਹੈ, ਬੜਾ ਜ਼ੋਰ ਲਾ ਰਿਹਾ ਸੀਗਾ। ਉਹਨਾਂ ਨੇ ਫਿਰ ਰਲ ਮਿਲ ਕੇ ਤੇ ਚੂਹੇ ਨੂੰ ਛੱਜ ਬੰਨ੍ਹ ਦਿੱਤਾ। ਇਹ ਅੱਜ ਤੋਂ ਜਿਹੜਾ ਸਾਡਾ ਲੰਬੜਦਾਰ ਹੋਇਆ। ਚੂਹਾ ਹੁਣ ਖੁਸ਼ ਬੜਾ ਹੈ। ਹੁਣ ਉਹ ਖੁੱਡ ਦੇ ਵਿੱਚ ਵੜਿਆ ਹੀ ਨਾ ਕਰੇ, ਬਾਹਰ ਹੀ ਘੁੰਮੀ ਜਾਇਆ ਕਰੇ ਸਾਰਾ ਦਿਨ, ਕਦੀ ਇੱਧਰ ਕਦੀ ਇੱਧਰ। ਉਹਨੂੰ ਛੱਜ ਜਿਹੜਾ ਬੰਨ੍ਹਾ ਹੈ ਉਹਦੀ ਖੁਸ਼ੀ ਬੜੀ ਹੋ ਗਈ। ਹੁਣ ਜਿਹੜੇ ਬੰਦੇ ਦੀ ਯੋਗਤਾ ਕੁਛ ਨਾ ਹੋਵੇ ਤੇ ਉਹਨੂੰ ਤਗੜੀ ਜ਼ਿੰਮੇਵਾਰੀ ਮਿਲ ਜਾਵੇ, ਉਹਦੇ ਪੈਰ ਧਰਤੀ ਤੇ ਨਹੀਂ ਲੱਗਦੇ, ਉਹ ਸਾਰੇ ਪਾਸੇ ਵਿਖਾਉਂਦਾ ਫਿਰਦਾ ਹੈ ਕਿ ਭਾਈ ਦੇਖੋ ਮੈਂ ਆਹ ਬਣ ਗਿਆ, ਮੈਂ ਆਹ ਬਣ ਗਿਆ। ਚੂਹੇ ਨੂੰ ਛੱਜ ਬੰਨ੍ਹਿਆ ਹੈ ਤੇ ਉਹ ਕਦੀ ਇੱਧਰ ਭੱਜਦਾ ਹੈ, ਕਦੀ ਉੱਧਰ ਭੱਜਦਾ ਹੈ, ਵਿਖਾਈ ਜਾ ਰਿਹਾ ਸਾਰੇ ਪਾਸੇ, ਆਹ ਵੇਖੋ ਮੇਰੇ ਛੱਜ, ਮੈਂ ਲੰਬੜਦਾਰ। ਉਹ ਕੀ ਹੋਇਆ, ਜੰਗਲ ਨੂੰ ਅੱਗ ਲੱਗ ਗਈ। ਹੁਣ ਜਦੋਂ ਜੰਗਲ ਨੂੰ ਅੱਗ ਲੱਗੀ ਹੈ, ਬਾਕੀ ਚੂਹੇ ਸਾਰੇ ਭੱਜ ਗਏ, ਖੁੱਡਾਂ ਦੇ ਵਿੱਚ ਵੜ ਗਏ, ਉਹ ਅੰਦਰ ਚਲੇ ਗਏ। ਇਹ ਜਦੋਂ ਭੱਜਿਆ ਤੇ ਹੁਣ ਖੁੱਡ ਦੇ ਵਿੱਚ ਵੜਨ ਲੱਗਾ ਤੇ ਛੱਜ ਉੱਤੇ ਅੜ ਗਿਆ ਹੈ, ਵੜਿਆ ਨਹੀਂ ਜਾ ਰਿਹਾ ਗਾ।
ਉਹਨਾਂ ਨੇ ਆਖਿਆ, ਜਿਹੜੇ ਅੰਦਰ ਵੜ ਗਿਆ, ਕਹਿਣ ਲੱਗੇ ਲੰਘ ਗਿਆ ਗਾਂਹ। ਹੁਣ ਉਹ ਜਿਸ ਤਰ੍ਹਾਂ ਕਈ ਵਿਦਵਾਨਾਂ ਨੇ ਉਹ ਕਹਾਵਤ ਜੀ ਲਿਖੀ ਹੈ, ਕਹਿਣ ਲੱਗੇ ਉਹਦੀ ਘਰ ਦੀ ਨੇ ਆਖਿਆ ਕਿ ਭਾਈ ਆ ਜਾਓ ਗਾਂਹ। ਉਹ ਕਹਿਣ ਲੱਗਾ ਭਾਗਵਾਨੇ ਆ ਤਾਂ ਮੈਂ ਜਾਂਦਾ, ਪਰ ਆ ਜਿਹੜਾ ਛੱਜ ਵੱਜਾ ਹੈ ਇਹ ਨਹੀਂ ਮੈਨੂੰ ਕਿਸੇ ਪਾਸੇ ਲੱਗਣ ਦਿੰਦਾ, ਇਹ ਮੈਨੂੰ ਮਰਵਾਏਗਾ। ਉਹ ਗੱਲ ਹੋਈ, ਜੰਗਲ ਦੀ ਅੱਗ ਹੋਰ ਗਾਂਹ ਆ ਗਈ। ਹੌਲੀ ਹੌਲੀ ਫਿਰ ਉਹ ਚੂਹੇ ਤੋਂ ਅੰਦਰ ਨਾ ਵੜਿਆ ਗਿਆ ਤੇ ਉੱਥੇ ਸੜ ਕੇ ਸੁਆਹ ਹੋ ਗਿਆ। ਉਹ ਸੜ ਕੇ ਸੁਆਹ ਹੋ ਗਿਆ। ਕਹਿਣ ਲੱਗਾ ਮੈਂ ਬਚ ਤਾਂ ਜਾਂਦਾ ਜਾਣਾ ਸੀਗਾ, ਪਰ ਆ ਜਿਹੜਾ ਛੱਜ ਹੈ ਇਹਨੇ ਮੈਨੂੰ ਬਚਣ ਨਹੀਂ ਦਿੱਤਾ। ਬਚ ਜਾਣਾ ਸੀਗਾ ਮੈਂ ਵੀ, ਬਾਕੀ ਖੁੱਡਾਂ ਦੇ ਵਿੱਚ ਵੜ ਕੇ ਗਾਂਹ ਅੱਗ ਬੁਝ ਗਈ ਤੇ ਬਾਹਰ ਨਿਕਲ ਆਏ, ਬਚ ਗਏ। ਬਚ ਤਾਂ ਮੈਂ ਵੀ ਜਾਣਾ ਸੀਗਾ, ਪਰ ਆ ਛੱਜ ਨੇ ਨਹੀਂ ਮੈਨੂੰ ਬਚਣ ਦਿੱਤਾ, ਛੱਜ ਲੈ ਕੇ ਬਹਿ ਗਿਆ ਮੈਨੂੰ। ਇਸ ਕਰਕੇ ਜਿਹੜੀ ਜ਼ਿੰਮੇਵਾਰੀ ਹੈ ਉਹ ਜਿਹੜੀ ਪਖੰਡੀਆਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਛੱਜ ਦੀ ਤਰ੍ਹਾਂ ਹੈ। ਉਹ ਕਿਸੇ ਨੂੰ ਨਾ ਤਾਂ ਉਹਨਾਂ ਨੂੰ ਪਾਰ ਲੱਗਣ ਦਿੰਦੀ ਹੈ, ਨਾ ਉਹਨਾਂ ਦੇ ਪਿੱਛੇ ਪਿੱਛੇ ਜਿਹੜੇ ਆਉਣ ਵਾਲੇ ਹਨ ਉਹਨਾਂ ਨੂੰ ਨਹੀਂ ਪਾਰ ਲੱਗਣ ਦਿੰਦੀ। ਇਹ ਸਤਿਗੁਰਾਂ ਨੇ ਉਦਾਹਰਨ ਬੜੀ ਢੁਕਵੀਂ ਵਰਤੀ ਹੈ। ਪਖੰਡੀ ਜਿਹੜੇ ਹਨ ਉਹ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹਨਾਂ ਦੀ ਜਿਹੜੀ ਗੱਦੀ ਹੈ, ਉਹ ਵੀ ਛੱਜ ਦੀ ਤਰ੍ਹਾਂ ਹੀ ਹੈ। ਉਹ ਇੱਥੇ ਫਿਰ ਉਦਾਹਰਨ ਦਿੱਤੀ ਹੈ, ਕਹਿਣ ਲੱਗੇ ਚੂਹਾ ਖੱਡ ਨਾ ਮਾਵਈ ਤਿੱਕਲ ਬੰਨੈ ਛੱਜ। ਕਹਿਣ ਲੱਗੇ ਕਹਿਣ ਲੱਗੇ ਚੂਹਾ ਜਿਹੜਾ ਕੋਸ਼ਿਸ਼ ਕਰ ਰਿਹਾ ਹੈ ਉਹਦੇ ਵਿੱਚੋਂ ਖੱਡ ਦੇ ਵਿੱਚ ਨਹੀਂ ਵੜਿਆ ਗਿਆ, ਖੁੱਡ ਦੇ ਵਿੱਚ ਨਹੀਂ ਵੜਿਆ ਗਿਆ, ਕਿਉਂਕਿ ਪਿੱਛੇ ਛੱਜ ਬੱਧਾ ਹੋਇਆ ਸੀਗਾ, ਛੱਜ ਨੇ ਵੜਨ ਨਹੀਂ ਦਿੱਤਾ, ਸੜ ਕੇ ਸੁਆਹ ਹੋ ਗਿਆ। ਪਖੰਡੀ ਜਿਹੜੇ ਇੱਦਾਂ ਦੇ ਹਨ, ਉਹਨਾਂ ਦਾ ਜੀਵਨ ਇੱਦਾਂ ਦਾ ਹੈ। ਤੇ ਅੱਗੇ ਫਿਰ ਹੋਰ ਸਤਿਗੁਰੂ ਗੁਰੂ ਨਾਨਕ ਦੇਵ ਜੀ ਉਦਾਹਰਨ ਦੇ ਰਹੇ ਹਨ। ਕਹਿਣ ਲੱਗੇ ਦੇਨ ਦਵਾਈ ਸੇ ਮਰੇ ਜਿਨ ਕੋ ਦੇਨ ਸੇ ਜਾਹੇ। ਦਵਾਈ ਦਾ ਮਤਲਬ ਹੈ ਦੁਆਵਾਂ ਦੇਣੀਆਂ। ਕਿਸੇ ਪਖੰਡੀ ਦੇ ਕੋਲ ਗਏ, ਨੱਕ ਗੋਡਾ ਰਗੜਿਆ, ਉਹਨੇ ਦੁਆਵਾਂ ਦਿੱਤੀਆਂ, ਤੇਰਾ ਭਲਾ ਹੋ ਜਾਏਗਾ, ਤੇਰਾ ਜੀਵਨ ਸਫਲ ਹੋ ਜਾਏਗਾ, ਤੈਨੂੰ ਆਹ ਮਿਲੇਗਾ, ਸੇਵਾ ਕਰੋ ਆਹ ਮਿਲੇਗਾ। ਆਪ ਤਾਂ ਕੁਛ ਵੀ ਪੱਲੇ ਨਹੀਂ ਸੀਗਾ, ਪਖੰਡੀ ਸੀਗਾ। ਹੁਣ ਕਿਸੇ ਪਖੰਡੀ ਦੀ ਜਿਹੜੀ ਦੁਆ ਹੈ ਉਹ ਕਿਵੇਂ ਲੱਗ ਸਕਦੀ ਹੈ? ਨਹੀਂ ਲੱਗੀ। ਕਹਿਣ ਲੱਗੇ ਭਾਈ ਜਿਨ੍ਹਾਂ ਨੂੰ ਅਸੀਸਾਂ ਦਿੰਦੇ ਰਹੇ, ਦੁਆਵਾਂ ਦਿੰਦੇ ਰਹੇ, ਤੇ ਇੱਥੇ ਗੁਰੂ ਨਾਨਕ ਦੇਵ ਜੀ ਬਚਨ ਕਰ ਰਹੇ ਹਨ। ਕਹਿਣ ਲੱਗੇ ਕਿ ਭਾਈ ਦੇਨ ਦਵਾਈ ਸੇ ਮਰੇ, ਜੀਵਨ ਉਹਨਾਂ ਦਾ ਸਫਲ ਵੀ ਨਹੀਂ ਹੋਇਆ ਜਿਨ੍ਹਾਂ ਨੂੰ ਦੁਆਵਾਂ ਦਿੱਤੀਆਂ, ਮਰ ਕੇ ਸੰਸਾਰ ਤੋਂ ਚਲੇ ਗਏ। ਦੇਨ ਦਵਾਈ ਸੇ ਮਰੇ, ਆਪ ਵੀ ਮਰੇ ਮਰ ਗਏ। ਜਿਨ ਕੋ ਦੇਨ ਸੇ ਜਾਹੇ, ਜਿਨ੍ਹਾਂ ਨੂੰ ਦੁਆਵਾਂ ਦਿੱਤੀਆਂ ਉਹ ਵੀ ਚਲੇ ਗਏ, ਪਾਰ ਉਤਾਰਾ ਉਹ ਉਹਨਾਂ ਦਾ ਵੀ ਨਹੀਂ ਹੋਇਆ, ਬੰਦ ਖਲਾਸੀ ਉਹਨੇ ਦੀ ਨਹੀਂ ਹੋਈ। ਜੇ ਕੋਈ ਪੁੱਜਿਆ ਹੋਵੇ, ਸੱਚੀ ਮੁੱਚੀ ਜੁੜਿਆ ਹੋਵੇ ਨਾ ਰੱਬ ਦੇ ਨਾਮ ਦੇ ਵਿੱਚ, ਉਹ ਆਪ ਵੀ ਤਰ ਜਾਂਦਾ ਹੈ। ਉਹ ਕਿਤੇ ਬਚਨ ਕਰ ਦਵੇ ਤੇ ਉਹਨਾਂ ਦੇ ਨਾਲ ਜੁੜ ਕੇ ਦੂਜੇ ਵੀ ਤਰ ਜਾਂਦੇ ਹਨ। ਉਹਦੀ ਅਸੀਸ ਦੇ ਵਿੱਚ ਬੜੀ ਵੱਡੀ ਬਰਕਤ ਹੁੰਦੀ ਹੈ। ਪਰ ਜਿਹੜਾ ਹੋਵੇ ਪੂਰਾ, ਆਪਾਂ ਕਈ ਵਾਰੀ ਪੰਕਤੀ ਪੜ੍ਹਦੇ ਹਾਂ, ਗੁਰੂ ਜਿੰਨੇ ਜਿੰਨਾ ਕਾ ਅੰਧੁਲਾ ਸਿੱਖ ਵੀ ਅੰਧੇ ਕਰਮ ਕਰੇ। ਜਦੋਂ ਗੁਰੂ ਅਧੂਰਾ ਹੋਵੇ ਤੇ ਫਿਰ ਗੱਲ ਕਿੱਥੋਂ ਬਣੇ? ਦੁਆਵਾਂ ਦਿੱਤੀਆਂ ਪਰ ਉਹਨਾਂ ਦਾ ਕੁਛ ਅਸਰ ਨਹੀਂ ਹੋਇਆ, ਫਾਇਦਾ ਕੋਈ ਨਹੀਂ ਹੋਇਆ। ਜਿਨ੍ਹਾਂ ਨੇ ਦੁਆਵਾਂ ਦਿੱਤੀਆਂ ਉਹ ਵੀ ਚਲੇ ਗਏ, ਬੰਦ ਖਲਾਸੀ ਉਹਨਾਂ ਦੀ ਵੀ ਨਹੀਂ ਹੋਈ, ਤੇ ਜਿਨ੍ਹਾਂ ਨੂੰ ਦੁਆਵਾਂ ਦਿੱਤੀਆਂ ਨਾ ਬੰਦ ਖਲਾਸੀ ਉਹਨਾਂ ਦੀ ਹੋਈ।